मरीजों को बेहतर सेवाएं देने वाले the corporate hospital unit 3 की ओर से एक और विशेषज्ञ को अपनी टीम में शामिल किया गया है और वो हैं डॉक्टर मुकेश विज। डॉक्टर मुकेश विज MCH neurosurgeon हैं, जो विशेषज्ञ हैं head injury, spine, cervical, sciatic, brain, migraine, depression जैसी समस्याओं से निजात दिलाने में वो सक्षम हैं। जो मरीज़ इन समस्याओं से जूझ रहे हैं, वो the corporate hospital में विजिट ज़रूर करें और इन समस्याओं से डॉक्टर मुकेश विज की सेवाएं लेकर के हमेशा के लिए छुटकारा पाएं।
ਨਮਸਕਾਰ ਜੀ, ਮੇਰਾ ਨਾਮ ਡਾਕਟਰ ਮੁਕੇਸ਼ ਵਿਜ ਹੈ। ਮੈਂ MBBS, MS and MCH neurosurgeon ਹਾਂ। ਮੈਂ ਰੀਸੈਂਟਲੀ ਕਾਰਪੋਰੇਟ ਗਰੁੱਪ ਨੂੰ ਜੁਆਇਨ ਕੀਤਾ ਹੈ। ਆਪਾਂ ਕਾਰਪੋਰੇਟ ਗਰੁੱਪ ਨੇ ਪਠਾਨਕੋਟ ਵਿੱਚ ਆਪਣੀ ਨਵੀਂ ਯੂਨਿਟ ਨੂੰ ਸਟਾਰਟ ਕੀਤਾ ਹੈ, ਜਿਸ ਵਿੱਚ ਨਿਊਰੋ ਸੰਬੰਧੀ ਜਿਹੜੀ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਣਗੀਆਂ, ਮੈਂ ਉਹਦੇ ਬਾਰੇ ਕੁਝ ਵਿਸਤਾਰ 'ਚ ਦੱਸਣਾ ਚਾਹਾਂਗਾ। ਮੈਂ ਨਿਊਰੋਸਰਜਨ ਹਾਂ, ਸੋ ਸਿਰ ਦੀਆਂ ਸੱਟਾਂ, ਦਿਮਾਗ ਦੀ ਪ੍ਰੋਬਲਮ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਜਿਹੜੀਆਂ ਹੈਗੀਆਂ, ਉਹਦੇ ਸੰਬੰਧਿਤ ਜੋ ਵੀ ਦਿੱਕਤਾਂ ਆਉਂਦੀਆਂ, ਉਹਦੇ ਨਾਲ ਮੈਂ ਉਹਨਾਂ ਦੇ ਰਿਗਾਰਡਿੰਗ ਮੈਂ ਟ੍ਰੀਟਮੈਂਟ ਕਰਦਾ। ਮੇਰਾ ਤਕਰੀਬਨ 10 ਸਾਲ ਦਾ ਤਜਰਬਾ ਹੈ ਨਿਊਰੋ ਸਰਜਰੀ ਵਿੱਚ, ਜਿਸ ਵਿੱਚ ਦਿਮਾਗ ਦੀਆਂ ਸੱਟਾਂ, ਰੀੜ੍ਹ ਦੀ ਹੱਡੀ ਦੀਆਂ ਸੱਟਾਂ, ਕਿਸੇ ਵੀ ਤਰ੍ਹਾਂ ਦਾ ਪੈਰਾਲਾਈਜ਼ ਦਾ ਅਟੈਕ, ਸਟ੍ਰੋਕ ਦਾ ਅਟੈਕ, ਜਿਹਨੂੰ ਆਪਾਂ ਅਧਰੰਗ ਦਾ ਅਟੈਕ ਵੀ ਕਹਿੰਦੇ ਹਾਂ, ਫਿਰ ਬ੍ਰੇਨ ਟਿਊਮਰਸ ਹੋ ਗਏ, ਸਪਾਈਨ ਦੇ ਟਿਊਮਰਸ ਹੋ ਗਏ, ਜਾਂ ਜਿਹੜੀ ਡਿਸਕ ਪ੍ਰੋਬਲਮ ਹੁੰਦੀ ਹੈ, ਜਿਹਨੂੰ ਆਪਾਂ ਸ਼ਿਆਟਿਕਾ ਵੀ ਕਹਿ ਦਿੰਦੇ ਹਾਂ, ਸਰਵਾਈਕਲ ਪ੍ਰੋਬਲਮ ਕਹਿ ਦਿੰਦੇ ਹਾਂ। ਸੋ ਪਹਿਲੀ ਗੱਲ ਮੈਂ ਸਟਾਰਟ ਕਰਾਂਗਾ ਸਿਰ ਦੀ ਸੱਟਾਂ ਤੋਂ, ਜੋ ਕਿ ਅੱਜ ਕੱਲ੍ਹ ਤੇਜ਼ ਗਾੜੀਆਂ ਕਰਕੇ, ਅਣਗਹਿਲੀ ਕਰਕੇ, ਬਿਨਾਂ ਹੈਲਮਟ ਦੇ ਯੂਜ਼ ਕਰਕੇ ਜਿਹੜੀਆਂ ਸੱਟਾਂ ਲੱਗਦੀਆਂ ਨੇ। ਸੋ ਉਹਦੇ ਬਾਰੇ ਮੈਂ ਕੁਝ ਜਾਣਕਾਰੀ ਦੇਵਾਂਗਾ ਕਿ ਹਰ ਸਿਰ ਦੀ ਸੱਟ ਵਿੱਚ ਆਪਰੇਸ਼ਨ ਦੀ ਲੋੜ ਨਹੀਂ ਹੁੰਦੀ ਤੇ ਹਰ ਸਿਰ ਦੀ ਸੱਟ ਜਾਨਲੇਵਾ ਨਹੀਂ ਹੁੰਦੀ। ਕਈ ਸਿਰ ਦੀਆਂ ਸੱਟਾਂ ਐਸੀਆਂ ਹੁੰਦੀਆਂ ਜਿਹੜੀ ਕਿ ਦਵਾਈਆਂ ਨਾਲ ਠੀਕ ਹੋ ਸਕਦੀਆਂ ਨੇ ਐਂਡ ਪਰਹੇਜ਼ ਤੋਂ ਉੱਪਰ ਕੋਈ ਚੀਜ਼ ਨਹੀਂ। ਦੂਸਰੀ ਗੱਲ ਕਰਾਂਗੇ ਰੀੜ੍ਹ ਦੀ ਹੱਡੀ ਦੀ ਸੱਟਾਂ ਬਾਰੇ। ਕੁਝ ਰੀੜ੍ਹ ਦੀ ਹੱਡੀਆਂ ਜਦੋਂ ਆਪਾਂ ਜੋ ਕੋਈ ਐਕਸੀਡੈਂਟ ਹੁੰਦਾ ਹੈ ਜਾਂ ਕੋਈ ਛੱਤ ਤੋਂ ਗਿਰਦਾ ਹੈ ਜਾਂ ਕਿਸੇ ਹਾਈਟ ਤੋਂ ਗਿਰਦਾ ਹੈ ਤੇ ਮਣਕੇ ਫ੍ਰੈਕਚਰ ਹੋ ਸਕਦੇ, ਰੀੜ੍ਹ ਦੀ ਹੱਡੀ ਤੇ ਸੱਟ ਲੱਗ ਸਕਦੀ ਹੈ। ਇਸ ਵਿੱਚ ਵੀ ਮੈਂ ਜਾਣਕਾਰੀ ਦੇਣਾ ਚਾਹਾਂਗਾ ਕਿ ਹਰ ਪੇਸ਼ੈਂਟ ਜਿਹੜਾ ਕਿ ਜਿਹਦੇ ਮਣਕੇ ਦਾ ਕੋਈ ਫ੍ਰੈਕਚਰ ਹੁੰਦਾ ਹੈ, ਉਹਨੂੰ ਆਪਰੇਸ਼ਨ ਦੀ ਲੋੜ ਨਹੀਂ ਹੁੰਦੀ। ਕਈ ਰੈਸਟ ਨਾਲ, ਆਰਾਮ ਕਰਨ ਨਾਲ, ਰੈਸਟ ਦੇਣ ਨਾਲ ਵੀ ਠੀਕ ਹੋ ਜਾਂਦੇ ਨੇ। ਕਈ ਐਸੀ ਥੈਰੇਪੀਜ਼ ਹੁੰਦੀਆਂ ਨੇ, ਕਈ ਐਸੇ ਇੰਜੈਕਸ਼ਨਸ ਹੁੰਦੇ ਨੇ ਜਿਹੜੇ ਇਸ ਚੀਜ਼ ਦੀ ਮਦਦ ਕਰਦੇ ਨੇ ਕਿ ਸਾਨੂੰ ਆਪਰੇਸ਼ਨ ਦੀ ਲੋੜ ਨਾ ਪਵੇ। ਸੈਕੰਡਲੀ, ਜ਼ਰੂਰੀ ਨਹੀਂ ਹੈ ਕਿ ਲੋਕਾਂ ਦੇ ਮਨ 'ਚ ਬਹੁਤ ਬੜਾ ਡਰ ਹੈ ਕਿ ਜੇ ਰੀੜ੍ਹ ਦੀ ਹੱਡੀ ਨੂੰ ਆਪਰੇਸ਼ਨ ਕਰਵਾ ਲਿਆ ਤੇ ਆਪਾਂ ਬੈੱਡ ਤੋਂ ਉੱਠ ਨਹੀਂ ਪਾਵਾਂਗੇ। ਸਾਡੇ ਕੋਲ ਕਈ ਐਸੀਆਂ ਉਦਾਹਰਨਾਂ ਨੇ, ਜੀਵਤ ਉਦਾਹਰਨਾਂ ਨੇ, ਜਿਹੜੇ ਪੇਸ਼ੈਂਟ ਮਣਕਿਆਂ ਦੀ ਸੱਟ ਲੱਗਣ ਤੋਂ ਬਾਵਜੂਦ ਵੀ, ਆਪਰੇਸ਼ਨ ਹੋਣ ਤੋਂ ਬਾਵਜੂਦ ਵੀ ਬਿਲਕੁਲ ਆਪਣੀ ਨਾਰਮਲ ਜ਼ਿੰਦਗੀ ਜੀ ਰਹੇ ਨੇ। ਤੀਸਰੀ ਗੱਲ ਕਰਾਂਗਾ ਮੈਂ ਸਟ੍ਰੋਕ ਦੀ, ਜੋ ਕਿ ਕਿਸੇ ਜ਼ਮਾਨੇ 'ਚ ਆਪਾਂ ਕਹਿੰਦੇ ਸੀਗੇ ਵੱਡੀ ਉਮਰ 'ਚ ਜਾ ਕੇ ਅਧਰੰਗ ਦਾ ਅਟੈਕ ਆ ਸਕਦਾ ਹੈ। ਹੁਣ ਜਿਸ ਸਪੀਡ ਨਾਲ ਜ਼ਮਾਨਾ ਬਦਲ ਰਿਹਾ ਹੈ, ਜਿਸ ਸਪੀਡ ਨਾਲ ਸਟ੍ਰੈਸ ਵੱਧ ਰਿਹਾ ਲੋਕਾਂ ਦਾ, ਪੈਸੇ ਦੀ ਦੌੜ ਲੱਗੀ ਹੋਈ ਆ, ਉਹਦੇ ਕਰਕੇ ਯੰਗ ਲੋਕਾਂ ਦੇ ਵੀ ਜਿਹੜੀ ਸਟ੍ਰੋਕ, ਪੈਰਾਲਾਈਜ਼, ਜਿਹੜੇ ਸਟ੍ਰੋਕ ਦੇ ਅਟੈਕਸ ਨੇ, ਉਹ ਵੱਧ ਗਏ ਨੇ। ਉਹਨਾਂ ਦਾ ਇੰਸੀਡੈਂਸ ਬਹੁਤ ਵੱਧ ਰਿਹਾ। ਸੋ ਉਸ ਦਾ ਵੀ ਅਸੀਂ ਟ੍ਰੀਟਮੈਂਟ ਕਰਦੇ ਹਾਂ, ਚਾਹੇ ਉਹ ਹੈਮਰੇਜਿਕ ਸਟ੍ਰੋਕ ਹੈ, ਚਾਹੇ ਨੋਨ ਹੈਮਰੇਜਿਕ ਸਟ੍ਰੋਕ ਹੈ। ਕਈ ਸਟ੍ਰੋਕ ਨੇ ਜਿਨ੍ਹਾਂ ਵਿੱਚ ਮੈਡੀਕਲੀ ਮੈਨੇਜ ਕੀਤਾ ਜਾਂਦਾ, ਕਈ ਸਟ੍ਰੋਕ ਨੇ ਜਿਨ੍ਹਾਂ 'ਚ ਆਪਰੇਸ਼ਨ ਦੀ ਲੋੜ ਪੈਂਦੀ ਹੈ। ਸੋ ਇਹਦੇ ਸੰਬੰਧਿਤ ਵੀ ਅਸੀਂ ਪੂਰੀ ਹਰ ਤਰ੍ਹਾਂ ਦੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਐਂਡ ਫਿਰ ਮੈਂ ਗੱਲ ਕਰਾਂਗਾ ਟਿਊਮਰਸ ਦੀ, ਬ੍ਰੇਨ ਟਿਊਮਰ। ਬ੍ਰੇਨ ਟਿਊਮਰ ਇੱਕ ਅਜਿਹੀ ਚੀਜ਼ ਹੈ ਜਿਹਦਾ ਨਾਮ ਸੁਣਦੇ ਹੀ ਇਨਸਾਨ ਦੀ ਰੂਹ ਕੰਬ ਜਾਂਦੀ ਹੈ ਕਿ ਪਤਾ ਨਹੀਂ ਮੈਂ ਹੁਣ ਬਚਣਾ ਵੀ ਜਾਂ ਨਹੀਂ ਬਚਣਾ। ਐਸਾ ਨਹੀਂ ਹੈ। ਸਭ ਤੋਂ ਪਹਿਲਾਂ ਗੱਲ ਹੁੰਦੀ ਹੈ ਕਿ ਕੋਈ ਐਸਾ ਟਿਊਮਰ ਆਇਆ ਤੇ ਉਹਦੇ ਲੱਛਣਾਂ ਨੂੰ ਪਛਾਣਨਾ। ਕਿਸੇ ਇਨਸਾਨ ਦੇ ਲਗਾਤਾਰ ਸਿਰ ਦਰਦ ਹੋ ਰਹੀ ਹੈ, ਉਹਦੇ ਨਾਲ ਵੋਮਿਟਿੰਗਸ ਆ ਰਹੀਆਂ ਨੇ ਅਤੇ ਕਿਸੇ ਪਾਸੇ ਦਾ ਅਸਰ ਆ ਰਿਹਾ ਜਾਂ ਮਿਰਗੀ ਦਾ ਦੌਰਾ ਆ ਰਿਹਾ ਜਾਂ ਨਿਗਾਹ ਘਟ ਰਹੀ ਹੈ, ਇਹ ਕੁਝ ਲੱਛਣ ਨੇ ਜਿਹੜੇ ਸਾਨੂੰ ਇੰਡੀਕੇਟ ਕਰਦੇ ਨੇ ਕਿ ਸ਼ਾਇਦ ਪੇਸ਼ੈਂਟ ਦੇ ਦਿਮਾਗ 'ਚ ਟਿਊਮਰ ਹੋ ਸਕਦਾ ਹੈ। ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਇਹ ਹੈ ਕਿ ਸਾਨੂੰ ਪ੍ਰੋਪਰ ਨਿਊਰੋ ਸਰਜਨ ਨੂੰ ਦਿਖਾਉਣਾ ਚਾਹੀਦਾ ਹੈ। ਉਹਦੇ ਸੰਬੰਧਿਤ ਜੋ ਵੀ ਇਨਵੈਸਟੀਗੇਸ਼ਨਸ ਬਣਦੀਆਂ ਨੇ, ਉਹ ਕਰਵਾ ਕੇ ਹੀ ਆਪਾਂ ਸਹੀ ਡਾਇਗਨੋਸ ਤੇ ਪਹੁੰਚਾਂਗੇ। ਐਂਡ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ 100 ਚੋਂ 60 ਟੂ 70% ਬ੍ਰੇਨ ਟਿਊਮਰਸ ਐਸੇ ਨੇ ਜੋ ਕਿ ਸਰਜੀਕਲੀ 100% ਰਿਜ਼ਲਟ ਦਿੰਦੇ ਨੇ। 30 ਤੋਂ 40% ਜਿਹੜੇ ਪੇਸ਼ੈਂਟਸ ਨੇ, ਉਹਨਾਂ ਵਿੱਚ ਜਾਨਲੇਵਾ ਖਤਰਾ ਜ਼ਰੂਰ ਹੁੰਦਾ ਹੈ, ਲੇਕਿਨ 60 ਟੂ 70% ਐਸੇ ਟਿਊਮਰਸ ਨੇ ਬ੍ਰੇਨ ਟਿਊਮਰ ਜੋ ਕਿ ਸਕਸੈਸਫੁਲੀ ਰਿਕਵਰ ਹੋ ਜਾਂਦੇ ਨੇ।
ਸਰਵਾਈਕਲ ਪੇਨ ਸਰ ਇੱਕ ਬਹੁਤ ਕਾਮਨ ਡਿਜ਼ੀਜ਼ ਹੈ ਔਰ ਆਮ ਲੋਕਾਂ ਦੀ ਧਾਰਨਾ ਕਿ ਇਹਦੀ ਕੋਈ ਟ੍ਰੀਟਮੈਂਟ ਨਹੀਂ ਹੈ, ਕੀ ਕਹਿਣਾ?
ਜੀ, ਸਰਵਾਈਕਲ ਪ੍ਰੋਬਲਮ ਅੱਜ ਕੱਲ੍ਹ ਇੱਦਾਂ ਹੈ ਕਿ ਜਿੱਦਾਂ ਜਿੱਦਾਂ ਮੋਬਾਈਲ ਦੀ ਵਰਤੋਂ ਵਧੀ ਜਾ ਰਹੀ ਹੈ ਜਾਂ ਕੰਮ ਦਾ ਸਟ੍ਰੈਸ ਵਧੀ ਜਾ ਰਿਹਾ ਹੈ ਜਾਂ ਤੁਸੀਂ ਕਹਿ ਲਓ ਕਿ ਆਪਾਂ ਹੱਥੀਂ ਕੰਮ ਤੋਂ ਕੰਪਿਊਟਰ ਦੇ ਪ੍ਰੋਗਰਾਮ 'ਤੇ ਸ਼ਿਫਟ ਹੋਈ ਜਾ ਰਹੇ ਹਾਂ, ਉਹਦੇ ਨਾਲ ਕੀ ਹੈ ਕਿ ਸਾਰਿਆਂ ਨੂੰ ਇੱਕ ਆਦਤ ਹੋ ਗਈ ਹੈ ਗਰਦਨ ਝੁਕਾ ਕੇ ਕੰਮ ਕਰਨ ਦੀ। ਇਹ ਇੱਕ ਬੜੀ ਕਾਮਨ ਤੇ ਇੱਕ ਸਿੰਪਲ ਜਿਹੀ ਚੀਜ਼ ਹੈ ਕਿ ਜਦੋਂ ਆਪਾਂ ਗਰਦਨ ਨੂੰ ਬੈਂਡ ਕਰਦੇ ਹਾਂ, ਸਾਡੇ ਮਣਕਿਆਂ 'ਤੇ ਪ੍ਰੈਸ਼ਰ ਪੈਂਦਾ ਹੈ ਤੇ ਜਿਸ ਕਰਕੇ ਸਰਵਾਈਕਲ ਪੇਨ ਛਿੜ ਜਾਂਦੀ ਹੈ। ਸੋ ਮੈਂ ਫਿਰ ਕਹਿਣਾ ਚਾਹਾਂਗਾ ਕਿ 80 ਟੂ 90% ਜਿਹੜੀ ਸਰਵਾਈਕਲ ਪੇਨਸ ਹੈ, ਇਹ ਮੈਡੀਕਲੀ, ਫਿਜ਼ੀਓਥੈਰੇਪੀ ਅਤੇ ਪਰਹੇਜ਼ ਨਾਲ ਮੈਨੇਜੇਬਲ ਨੇ। ਕਈ ਪੇਸ਼ੈਂਟਸ ਜਿਨ੍ਹਾਂ ਵਿੱਚ ਹੱਥ ਪੈਰ ਦਾ ਸੁੰਨ ਹੋਣਾ ਸ਼ੁਰੂ ਹੋ ਜਾਂਦਾ ਹੈ ਜਾਂ ਕਿਸੇ ਪਾਸੇ ਦੀ ਵੀਕਨੈਸ ਆਉਣੀ ਸ਼ੁਰੂ ਹੋ ਜਾਂਦੀ, ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਹੈ, ਉਸ ਕੇਸ 'ਚ ਸਾਨੂੰ ਆਪਰੇਸ਼ਨ ਦੀ ਲੋੜ ਪੈ ਜਾਂਦੀ ਹੈ। ਜਿਹਦੇ ਵੀ ਅਗਰ ਆਪਰੇਸ਼ਨ ਦੀ ਵੀ ਲੋੜ ਪੈਂਦੀ ਹੈ ਤੇ ਉਹਦੇ ਵਿੱਚ ਵੀ ਬਹੁਤ ਅੱਛੇ ਰਿਜ਼ਲਟਸ ਨੇ। 90 ਟੂ 95% ਜਿਹੜੇ ਪੇਸ਼ੈਂਟਸ ਨੇ, ਉਹ ਰਿਕਵਰ ਕਰ ਜਾਂਦੇ ਨੇ।
ਬ੍ਰੇਨ ਸਟ੍ਰੋਕ ਔਰ ਪੈਰਾਲਾਈਸਿਸ ਦੀ ਗੱਲ ਕਰੀਏ ਤਾਂ ਇਹਦਾ ਇਲਾਜ ਬੇਸ਼ੱਕ ਸੰਭਵ ਹੈ, ਲੇਕਿਨ ਤੋਂ ਪ੍ਰੀਕਾਸ਼ਨਸ ਵੀ ਕੋਈ ਲਈ ਜਾ ਸਕਦੀ ਹੈ?
ਬ੍ਰੇਨ ਸਟ੍ਰੋਕ, ਜਿਹੜੀ ਪੈਰਾਲਾਈਜ਼ ਦੀ ਅਟੈਕ ਦੀ ਆਪਾਂ ਗੱਲ ਕਰ ਰਹੇ ਹਾਂ, ਸਭ ਤੋਂ ਕਾਮਨ ਚੀਜ਼ ਹੈ ਵਾਧਾ ਬੀਪੀ। ਬਲੱਡ ਪ੍ਰੈਸ਼ਰ ਵਧਣ ਦੇ ਕਾਰਨ ਹੈ ਕਿ ਅਸੀਂ ਆਪਣਾ ਖਾਣਾ ਪੀਣ ਦਾ ਧਿਆਨ ਨਹੀਂ ਰੱਖਦੇ, ਸਾਡਾ ਲਾਈਫ ਸਟਾਈਲ ਬਿਲਕੁਲ ਹੀ ਜਿਹੜਾ ਸਿਟਿੰਗ ਲਾਈਫ ਸਟਾਈਲ ਹੋ ਚੁੱਕਾ ਆ, ਆਪਾਂ ਜੋ ਸਟ੍ਰੈਸ ਹੈ ਉਹ ਵਧੀ ਜਾ ਰਿਹਾ। ਜੇ ਸਾਨੂੰ ਕੋਈ ਦਿੱਕਤ ਆਉਂਦੀ ਵੀ ਹੈ ਤੇ ਉਹਨੂੰ ਆਪਾਂ ਇਗਨੋਰ ਕਰ ਦਿੰਦੇ ਹਾਂ। ਹੁਣ ਯੰਗ ਏਜ ਵਿੱਚ ਹੀ ਆਪਾਂ ਦੇਖਦੇ ਕਿੰਨੇ ਲੋਕ ਨੇ ਜਿਨ੍ਹਾਂ ਦਾ ਬੀਪੀ, ਬਲੱਡ ਪ੍ਰੈਸ਼ਰ ਜਿਹੜਾ ਨਾਰਮਲ ਰੇਂਜ ਤੋਂ ਬਾਹਰ ਜਾਣਾ ਸ਼ੁਰੂ ਹੋ ਜਾਂਦਾ ਹੈ, ਲੇਕਿਨ ਅਸੀਂ ਅਣਗਹਿਲੀ ਕਰ ਦਿੰਦੇ ਹਾਂ ਕਿ ਚੱਲ ਮੈਨੇਜ ਹੋ ਜਾਏਗਾ, ਠੀਕ ਹੋ ਜਾਏਗਾ, ਜਾਂ ਫॉर the time ਸੇਕ ਆਪਾਂ ਮੈਡੀਸਿਨ ਲੈ ਲੈਂਦੇ ਹਾਂ, ਉਸ ਤੋਂ ਬਾਅਦ ਉਹਨੂੰ ਮੈਨੇਜ ਨਹੀਂ ਕਰਦੇ। ਸੋ ਮੈਂ ਇਹ ਕਹਿਣਾ ਚਾਹਾਂਗਾ, ਐਸੀ ਕੰਡੀਸ਼ਨ ਵਿੱਚ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ ਕਿ ਆਪਣਾ ਲਾਈਫ ਸਟਾਈਲ ਚੇਂਜ ਕਰੀਏ, ਆਪਣੀ ਈਟਿੰਗ ਹੈਬਿਟਸ ਨੂੰ ਆਪਾਂ ਚੇਂਜ ਕਰੀਏ। ਸਾਨੂੰ ਰੈਗੂਲਰ ਵਰਕਆਊਟ ਕਰਨਾ ਚਾਹੀਦਾ ਹੈ, ਚਾਹੇ 10 ਤੋਂ 15 ਮਿੰਟ ਹੀ ਵਰਕਆਊਟ ਕਰ ਲਈਏ, ਇਹੀ ਸਾਡੀ ਲਾਈਫ ਜਿਹੜੀ ਸਾਡੀ ਸਾਰਾ ਬਲੱਡ ਪ੍ਰੈਸ਼ਰ ਜਾਂ ਸਟ੍ਰੈਸ ਹੈ ਉਹਨੂੰ ਮੈਨੇਜ ਕਰ ਲੈਂਦਾ।
ਇਨ ਐਮਰਜੈਂਸੀ ਚ ਨਿਊਰੋ ਕੰਸਰਨ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਐਮਰਜੈਂਸੀ ਚ?
ਇਸ ਹਸਪੀਟਲ ਵਿੱਚ ਅਸੀਂ ਇਸ ਨਿਊਰੋ ਸੰਬੰਧਿਤ ਜਿੰਨੀ ਵੀ ਐਮਰਜੈਂਸੀ ਸਰਵਿਸਿਜ਼ ਹੈਗੀਆਂ, ਜਿਸ ਤਰ੍ਹਾਂ ਸਿਰ ਦੀਆਂ ਸੱਟਾਂ ਹੋ ਗਈਆਂ, ਐਮਰਜੈਂਸੀ ਸਟ੍ਰੋਕ ਸਰਜਰੀ ਹੋ ਗਈ ਜਾਂ ਸਪਾਈਨ ਸਰਜਰੀ ਹੋ ਗਈ ਜਿਹਦੇ ਵਿੱਚ ਐਮਰਜੈਂਸੀ ਦੀ ਲੋੜ ਹੈ, ਉਹ ਸਾਰੀਆਂ ਸੇਵਾਵਾਂ ਇੱਥੇ ਉਪਲਬਧ ਨੇ 24 ਘੰਟੇ ਲਈ। ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹਾਂਗਾ ਕਿ ਅੱਜ ਕੱਲ੍ਹ ਰੂਟੀਨ ਵਿੱਚ ਬਜ਼ੁਰਗਾਂ ਨੂੰ, ਲੇਡੀਜ਼ ਨੂੰ ਕਮਰ ਦਰਦ ਰਹਿੰਦੀ ਹੈ, ਫਿਰ ਲੱਤਾਂ 'ਚ ਦਰਦ ਆਉਂਦੀ ਹੈ, ਲੱਤਾਂ ਦਾ ਸੁੰਨਪਨ ਰਹਿਣਾ, ਰਾਤੀ ਪ੍ਰੋਪਰ ਸੋ ਨਾ ਪਾਉਣਾ, ਜਿਹਦੇ ਕਰਕੇ ਲੋਕ ਕਹਿੰਦੇ ਮੇਰੀ ਲੱਤਾਂ ਨੂੰ ਅਚਵਾਈ ਹੁੰਦੀ ਹੈ ਰਾਤੀ। ਸੋ ਉਹਦਾ ਵੀ ਪ੍ਰੋਪਰ ਇਲਾਜ ਕੀਤਾ ਜਾਂਦਾ ਹੈ। ਮੈਂ ਵੀ ਦੱਸਣਾ ਚਾਹਾਂਗਾ ਕਿ ਐਸੇ ਲੋਕ ਆਪਣੇ ਮਨ 'ਚ ਆਪਾਂ ਡਰ ਨਾ ਰੱਖੀਏ ਕਿ ਡਾਕਟਰ ਆਪਰੇਸ਼ਨ ਕਰ ਦੇਣਗੇ। ਇਸ ਚੀਜ਼ ਨੂੰ ਦਵਾਈ ਨਾਲ, ਫਿਜ਼ੀਓਥੈਰੇਪੀ ਨਾਲ, ਇੰਜੈਕਸ਼ਨਸ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਅੱਛੇ ਰਿਜ਼ਲਟਸ ਦੇ ਨਾਲ ਮੈਨੇਜ ਕੀਤਾ ਜਾ ਸਕਦਾ ਹੈ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.